Ludhiana ਦੇ ਵਿੱਚ ਸਤਲੁਜ ਨਦੀ ਕਿਨਾਰੇ ਬਸੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਦੱਸੇ ਕਿ ਨਦੀ ਕੋਲ ਰਹਿਣ ਵਾਲੇ ਲੋਕਾਂ ਦਾ ਦੋਸ਼ ਹੈ, ਪ੍ਰਸ਼ਾਸਨ ਬੰਨਾਂ ਦੀ ਮੁਰੰਮਤ ਨਹੀਂ ਕਰ ਰਿਹਾ ਅਤੇ ਨਾਜਾਇਜ਼ ਰੇਤ ਖਨਨ ਨੂੰ ਵੀ ਰੋਕਣ ਦੇ ਵਿੱਚ ਨਾਕਾਮ ਹੈ। ਗੜੀ ਫਸਲ ਪਿੰਡ ਦੇ ਕੋਲ ਤੇਜ਼ ਵਹਾਅ ਦੀ ਵਜ੍ਹਾ ਨਾਲ ਕਮਜ਼ੋਰ ਬੰਨ ਨੂੰ ਨੁਕਸਾਨ ਪਹੁੰਚਿਆ, ਜਿਸ ਨਾਲ ਆਸ-ਪਾਸ ਦੇ ਲੋਕਾਂ ਨੂੰ ਚਿੰਤਾ ਹੈ ਜਿਹੜੀ ਹੋਰ ਵੀ ਵੱਧ ਗਈ ਹੈ। ਪ੍ਰਸ਼ਾਸਨ ਡਰੋਨ ਦੀ ਮਦਦ ਨਾਲ ਨਦੀ ਦਾ ਜਲ ਪੱਧਰ ਅਤੇ ਪੇਂਡੂ ਇਲਾਕਿਆਂ ਦੇ ਜਲ ਪੱਧਰ ਤੇ ਨਜ਼ਰ ਰੱਖ ਰਿਹਾ ਹੈ। ਇਸ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦਾ ਕਟਾਵ ਵੀ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਅਲਾਵਲ, ਸਸਰਾਲੀ, ਦੁੱਲੇਵਾਲ, ਤਲਵੰਡੀ, ਨੌਬਾਦ ਅਤੇ ਗੜੀ ਫਸਲ ਪਿੰਡ ਦੇ ਲੋਕ ਦੱਸਦੇ ਨੇ, ਨਾਜਾਇਜ਼ ਖਨਨ ਕਾਰਨ ਹੀ ਉਹਨਾਂ ਦੇ ਇਲਾਕਿਆਂ ਦੇ ਬੰਨ ਬਹੁਤ ਕਮਜ਼ੋਰ ਹੋ ਗਏ ਨੇ। ਲੋਕਾਂ ਦਾ ਕਹਿਣਾ ਹੈ, ਖਨਨ ਦੀਆਂ ਗਤੀਵਿਧੀਆਂ ਨੇ ਨਦੀ ਦਾ ਬੇਸ ਲੈਵਲ ਘੱਟ ਕਰ ਦਿੱਤਾ ਹੈ। ਇਸ ਨਾਲ ਤੁਸੀਂ ਬੰਨ ਕਮਜ਼ੋਰ ਹੋ ਗਏ ਨੇ ਅਤੇ ਮੌਨਸੂਨ ਦੇ ਦੌਰਾਨ ਟੁੱਟਣ ਦਾ ਖਤਰਾ ਵੀ ਵੱਧ ਗਿਆ ਹੈ। Bureau report, Ludhiana live. Ludhiana ਦੇ ਵਿੱਚ ਸਤਲੁਜ ਨਦੀ ਕਿਨਾਰੇ ਬਸੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਦੱਸੇ ਕਿ ਨਦੀ ਕੋਲ ਰਹਿਣ ਵਾਲੇ ਲੋਕਾਂ ਦਾ ਦੋਸ਼ ਹੈ, ਪ੍ਰਸ਼ਾਸਨ ਬੰਨਾਂ ਦੀ ਮੁਰੰਮਤ ਨਹੀਂ ਕਰ ਰਿਹਾ ਅਤੇ ਨਾਜਾਇਜ਼ ਰੇਤ ਖਨਨ ਨੂੰ ਵੀ ਰੋਕਣ ਦੇ ਵਿੱਚ ਨਾਕਾਮ ਹੈ। ਗੜੀ ਫਸਲ ਪਿੰਡ ਦੇ ਕੋਲ ਤੇਜ਼ ਵਹਾਅ ਦੀ ਵਜ੍ਹਾ ਨਾਲ ਕਮਜ਼ੋਰ ਬੰਨ ਨੂੰ ਨੁਕਸਾਨ ਪਹੁੰਚਿਆ, ਜਿਸ ਨਾਲ ਆਸ-ਪਾਸ ਦੇ ਲੋਕਾਂ ਨੂੰ ਚਿੰਤਾ ਹੈ ਜਿਹੜੀ ਹੋਰ ਵੀ ਵੱਧ ਗਈ ਹੈ। ਪ੍ਰਸ਼ਾਸਨ ਡਰੋਨ ਦੀ ਮਦਦ ਨਾਲ ਨਦੀ ਦਾ ਜਲ ਪੱਧਰ ਅਤੇ ਪੇਂਡੂ ਇਲਾਕਿਆਂ ਦੇ ਜਲ ਪੱਧਰ ਤੇ ਨਜ਼ਰ ਰੱਖ ਰਿਹਾ ਹੈ। ਇਸ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦਾ ਕਟਾਵ ਵੀ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਅਲਾਵਲ, ਸਸਰਾਲੀ, ਦੁੱਲੇਵਾਲ, ਤਲਵੰਡੀ, ਨੌਬਾਦ ਅਤੇ ਗੜੀ ਫਸਲ ਪਿੰਡ ਦੇ ਲੋਕ ਦੱਸਦੇ ਨੇ, ਨਾਜਾਇਜ਼ ਖਨਨ ਕਾਰਨ ਹੀ ਉਹਨਾਂ ਦੇ ਇਲਾਕਿਆਂ ਦੇ ਬੰਨ ਬਹੁਤ ਕਮਜ਼ੋਰ ਹੋ ਗਏ ਨੇ। ਲੋਕਾਂ ਦਾ ਕਹਿਣਾ ਹੈ, ਖਨਨ ਦੀਆਂ ਗਤੀਵਿਧੀਆਂ ਨੇ ਨਦੀ ਦਾ ਬੇਸ ਲੈਵਲ ਘੱਟ ਕਰ ਦਿੱਤਾ ਹੈ। ਇਸ ਨਾਲ ਤੁਸੀਂ ਬੰਨ ਕਮਜ਼ੋਰ ਹੋ ਗਏ ਨੇ ਅਤੇ ਮੌਨਸੂਨ ਦੇ ਦੌਰਾਨ ਟੁੱਟਣ ਦਾ ਖਤਰਾ ਵੀ ਵੱਧ ਗਿਆ ਹੈ। Bureau report, Ludhiana live. Ludhiana ਦੇ ਵਿੱਚ ਸਤਲੁਜ ਨਦੀ ਕਿਨਾਰੇ ਬਸੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਦੱਸੇ ਕਿ ਨਦੀ ਕੋਲ ਰਹਿਣ ਵਾਲੇ ਲੋਕਾਂ ਦਾ ਦੋਸ਼ ਹੈ, ਪ੍ਰਸ਼ਾਸਨ ਬੰਨਾਂ ਦੀ ਮੁਰੰਮਤ ਨਹੀਂ ਕਰ ਰਿਹਾ ਅਤੇ ਨਾਜਾਇਜ਼ ਰੇਤ ਖਨਨ ਨੂੰ ਵੀ ਰੋਕਣ ਦੇ ਵਿੱਚ ਨਾਕਾਮ ਹੈ। ਗੜੀ ਫਸਲ ਪਿੰਡ ਦੇ ਕੋਲ ਤੇਜ਼ ਵਹਾਅ ਦੀ ਵਜ੍ਹਾ ਨਾਲ ਕਮਜ਼ੋਰ ਬੰਨ ਨੂੰ ਨੁਕਸਾਨ ਪਹੁੰਚਿਆ, ਜਿਸ ਨਾਲ ਆਸ-ਪਾਸ ਦੇ ਲੋਕਾਂ ਨੂੰ ਚਿੰਤਾ ਹੈ ਜਿਹੜੀ ਹੋਰ ਵੀ ਵੱਧ ਗਈ ਹੈ। ਪ੍ਰਸ਼ਾਸਨ ਡਰੋਨ ਦੀ ਮਦਦ ਨਾਲ ਨਦੀ ਦਾ ਜਲ ਪੱਧਰ ਅਤੇ ਪੇਂਡੂ ਇਲਾਕਿਆਂ ਦੇ ਜਲ ਪੱਧਰ ਤੇ ਨਜ਼ਰ ਰੱਖ ਰਿਹਾ ਹੈ। ਇਸ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦਾ ਕਟਾਵ ਵੀ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਅਲਾਵਲ, ਸਸਰਾਲੀ, ਦੁੱਲੇਵਾਲ, ਤਲਵੰਡੀ, ਨੌਬਾਦ ਅਤੇ ਗੜੀ ਫਸਲ ਪਿੰਡ ਦੇ ਲੋਕ ਦੱਸਦੇ ਨੇ, ਨਾਜਾਇਜ਼ ਖਨਨ ਕਾਰਨ ਹੀ ਉਹਨਾਂ ਦੇ ਇਲਾਕਿਆਂ ਦੇ ਬੰਨ ਬਹੁਤ ਕਮਜ਼ੋਰ ਹੋ ਗਏ ਨੇ। ਲੋਕਾਂ ਦਾ ਕਹਿਣਾ ਹੈ, ਖਨਨ ਦੀਆਂ ਗਤੀਵਿਧੀਆਂ ਨੇ ਨਦੀ ਦਾ ਬੇਸ ਲੈਵਲ ਘੱਟ ਕਰ ਦਿੱਤਾ ਹੈ। ਇਸ ਨਾਲ ਤੁਸੀਂ ਬੰਨ ਕਮਜ਼ੋਰ ਹੋ ਗਏ ਨੇ ਅਤੇ ਮੌਨਸੂਨ ਦੇ ਦੌਰਾਨ ਟੁੱਟਣ ਦਾ ਖਤਰਾ ਵੀ ਵੱਧ ਗਿਆ ਹੈ। Bureau report, Ludhiana live.